ਇਹ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ ਮਿਤੀ 11/7/2025 ਨੂੰ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਕਾਲੇ ਰੰਗ ਦੀ ਥਾਰ ਗੱਡੀ ਜੋ ਕਿ ਚੋਰੀ ਦੀ ਹੋ ਸਕਦੀ ਹੈ ਤੇ ਇਹਦੇ ਵਿੱਚੋਂ ਨਜਾਇਜ਼ ਹਥਿਆਰ ਵੀ ਬਰਾਮਦ ਹੋ ਸਕਦਾ ਹੈ ਜਿਹਦੇ ਸਬੰਧੀ ਸਾਡੇ ਚੌਕੀ ਇੰਚਾਰਜ ਪਥਰਾਲਾ ਅਤੇ ਐਸਐਸਪੀ ਨੇ ਇੰਚਾਰਜ ਜੀ ਐਸੀ ਸਤਨਾਮ ਸਿੰਘ ਨੇ ਇਹਨਾਂ ਨੇ ਨਾਕਾ ਲਗਾਇਆ ਸੀ ਨਾਕਾ ਲਗਾ ਕੇ ਇਹਨੂੰ ਥਾਰ ਗੱਡੀ ਨੂੰ ਅਸੀਂ ਕਾਬੂ ਕੀਤਾ ਜਿਹਦੇ ਵਿੱਚ ਇੱਕ ਬੈਠਾ ਨੌਜਵਾਨ ਰਾਪਤਾ ਰਾਮ son of ਭਖਾਰਾਮ ਇਨੈਡ ਵਾਲਾ ਪਿੰਡ ਪਾਦਵੀ ਖੁਰਦ ਦਾ ਬਾੜਪੇ ਦੇ ਨੇੜੇ ਰਾਜਸਥਾਨ ਇਹਨੂੰ ਅਸੀਂ ਬਹੁਤ ਹੀ ਮਿਹਨਤ ਸ਼ਕਤ ਨਾਲ ਕਾਬੂ ਕੀਤਾ ਇਹਨੇ ਭਜਨ ਦੀ ਕੋਸ਼ਿਸ਼ ਵੀ ਕੀਤੀ ਇਹਨੂੰ ਕਾਬੂ ਕਰਕੇ ਇਸ ਪਾਸੋਂ ਅਸੀਂ ਨਜਾਇਜ਼ ਪਿਸਤਲ ਦੇਸੀ 7.66mm ਬਰਾਮਦ ਕੀਤਾ ਪਲੱਸ 4 ਜਿੰਦਾ ਕਾਰਤੂਸ ਬਰਾਮਦ ਕੀਤੇ ਤੇ ਪਲੱਸ ਇਹਦੇ ਤੋਂ ਸਾਨੂੰ 20000 ਜਿਹੜੀ ਮਨੀ ਆ ਉਹ ਬਰਾਮਦ ਹੋਈ ਹੈ ਇਹਦੇ ਸਬੰਧੀ ਅਸੀਂ ਇਹਨੂੰ ਕਾਬੂ ਕਰਕੇ ਇਹਦੇ ਤੇ ਐਫਆਈਆ ਰਜਿਸਟਰ ਕੀਤੀ ਐਫਆਈਆ ਨੰਬਰ 96/25 ਅੰਡਰ ਸੈਕਸ਼ਨ 303 2 ਬੀ ਐਨ ਐਸ 317 2 ਬੀ ਐਨ ਐਸ ਤੇ 255459 ਆਬਜੈਕਟ ਦੇ ਅਧੀਨ ਥਾਣਾ ਸੰਗਤ ਮੇਲੇ ਇਹਨੂੰ ਫਰਦਰ ਮਾਣਿਓ ਰਿਪੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਉਸ ਕਮਾਂਡ ਲੈ ਰਹੇ ਹਾਂ ਤੇ ਕੋਸਰਮਾਨ ਲੈ ਕੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ ਉਹ ਤੁਹਾਨੂੰ ਦੱਸਿਆ ਜਾਊਗਾ